ਸਾਨੂੰ ਆਪ ਵੀ ਉਹ ਬਾਬੇ ਦਾਦਿਆਂ ਵਾਲੀ ਖੇਤੀ ਦੇ ਉੱਤੇ ਆਉਣਾ ਚਾਹੀਦਾ ਜਿਹਦੇ 'ਚ ਕੁਦਰਤ ਨਾਲ ਸਾਡਾ ਸਮਤੋਲ ਬਣਿਆ ਰਹੇ। ਸਾਨੂੰ ਮਿੱਟੀ ਇਹ ਕਹਿੰਦੀ ਹੈ ਕਿ ਤੂੰ ਮੇਰੇ ਤੋਂ ਫਸਲ ਉਗਾ ਲੈ, ਉਹਦੇ ਦਾਣੇ ਦਾਣੇ ਤੂੰ ਲੈ ਜਾ, ਆਪਦਾ ਘਰ ਪਾਲ, ਆਪਦਾ ਢਿੱਡ ਭਰ, ਆਪਦੇ ਜਵਾਕਾਂ ਦਾ ਢਿੱਡ ਭਰ, ਆਪਦਾ ਟੱਬਰ ਪਾਲ, ਪਰ ਉਹਦੀ ਰਹਿੰਦ ਖੂੰਹਦ ਮੈਨੂੰ ਛੱਡ ਦੇ। ਆਹ ਪਿਛਲੇ 10, 15, 20 ਸਾਲ ਛੱਡ ਦਿਓ, ਇਹ ਤੋਂ ਪਹਿਲਾਂ ਸਾਰੇ ਕਿਤੇ ਖੇਤੀ ਇਹੀ ਹੁੰਦੀ ਆਈ ਹੈ। ਆਪਾਂ ਆਪਦੇ ਦਾਣੇ ਦਾਣੇ ਬੱਲੀ ਬੱਲੀ ਵੱਢ ਲੈਂਦੇ ਸੀਗੇ ਹਰੇਕ ਫਸਲ ਦੀ, ਤੇ ਬਾਕੀ ਦੀ ਸਾਰੀ ਫੇਰ ਉਹ ਧਰਤੀ ਦੇ ਵਿੱਚ ਹੀ ਚਲੀ ਜਾਂਦੀ ਸੀ। ਪਰ ਹੁਣ ਅਸੀਂ ਧਰਤੀ ਨਾਲ ਜਿਹੜਾ ਸਾਡਾ ਇੰਨਾ ਹਜ਼ਾਰਾਂ ਲੱਖਾਂ ਸਾਲਾਂ ਦਾ ਵਾਅਦਾ ਸੀਗਾ, ਅਸੀਂ ਉਸ ਤੋਂ ਮੁਨਕਰ ਹੋਏ ਵੇ ਹਾਂ। ਇਸ ਟਾਈਮ ਤੇ ਅਸੀਂ ਕਹਿੰਦੇ ਹਾਂ ਵੀ ਆਹ ਤਾਂ ਮੈਂ ਆਪਦਾ ਢਿੱਡ ਭਰਨ ਵਾਸਤੇ ਲੈ ਕੇ ਜਾਊਂ ਬੱਲੀਆਂ ਜਾਂ ਦਾਣੇ, ਜਿਹੜਾ ਉਸ ਫਸਲ ਦੇ ਵਿੱਚੋਂ ਫਲ ਮਿਲਿਆ, ਬਾਕੀ ਦਾ ਮੈਂ ਫੂਕੂੰਗਾ। ਧਰਤੀ ਨੂੰ ਮੋੜ ਨਹੀਂ ਕੁਛ ਰਹੇ। ਇਸੇ ਕਰਕੇ ਸਾਨੂੰ ਫਿਰ ਖਾਦਾਂ ਪਾਉਣੀਆਂ ਪੈਂਦੀਆਂ, ਰੇਹਾਂ ਪਾਉਣੀਆਂ ਪੈਂਦੀਆਂ, ਇੰਨਾ ਕੁਛ ਪਾਉਣਾ ਪੈਂਦਾ, ਨਹੀਂ ਤਾਂ ਸਾਡੀ ਮਿੱਟੀ ਸਾਨੂੰ ਫਸਲ ਨਹੀਂ ਪੈਦਾ ਕਰਕੇ ਦੇਊਗੀ ਜੇ ਅਸੀਂ ਉਹਦੇ 'ਚ ਕੁਛ ਨਾ ਪਾਈਏ। ਕੁਦਰਤੀ ਖੇਤੀ ਇਹ ਕਹਿੰਦੀ ਹੈ ਵੀ ਤੁਸੀਂ ਉਹਦਾ ਰਹਿੰਦ ਖੂੰਹਦ ਉਹਨੂੰ ਮੋੜ ਦਿਓ, ਉਹ ਉਹੀ ਤੱਤ ਰੀਸਾਈਕਲ ਕਰਕੇ ਤੁਹਾਨੂੰ ਦੇ ਦੂਗੀ। ਤਾਂ ਤੁਹਾਡੇ ਪਿੰਡ ਨੂੰ ਹਾਲਾਂਕਿ ਇਸ ਲੈਕਚਰ ਦੀ ਲੋੜ ਨਹੀਂ, ਇਹਨਾਂ ਗੱਲਾਂ ਦੀ ਲੋੜ ਨਹੀਂ, ਕਿਉਂਕਿ ਤੁਸੀਂ ਪਹਿਲਾਂ ਹੀ ਚੰਗੇ ਹੋ ਤੇ ਤੁਸੀਂ ਇਹ ਚੰਗਿਆਈ ਹੋਰ ਕਿਤੇ ਵੀ ਫੈਲਾਓ। ਤੇ ਇਸ ਸੀਜ਼ਨ ਦੇ ਵਿੱਚ ਜੇ ਕਿਤੇ ਕਿਸੇ ਨੇ ਹਨੇਰੇ ਸਵੇਰੇ ਅੱਗ ਲਾਈ ਵੀ ਆ, ਉਹ ਵੀ ਮੇਰਾ ਵੀਰ ਉਹ ਵੀ ਨਾ ਲਾਇਓ, ਤਾਂ ਕਿ ਤੁਹਾਡਾ ਆਹੀ ਰਿਕਾਰਡ ਬਣਿਆ ਰਵੇ। ਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉੱਪਰ ਤੋਂ ਕਿਤੋਂ ਸਨਮਾਨ ਵੀ ਮਿਲਣ, ਨਹੀਂ ਤਾਂ ਆਪਾਂ ਜ਼ਿਲ੍ਹੇ ਲੈਵਲ ਤੇ ਕੋਈ ਐਸਾ ਇਕੱਠ ਕਰਾਂਗੇ ਜਿੱਥੇ ਜ਼ੀਰੋ ਬਰਨਿੰਗ ਵਾਲੀਆਂ ਪੰਚਾਇਤਾਂ ਨੂੰ, ਤੁਹਾਨੂੰ ਇੱਥੋਂ ਦੀ ਪੰਚਾਇਤ ਨੂੰ ਜਾਂ ਇੱਥੇ ਦੇ ਮੋਹਤਬਰਾਂ ਨੂੰ ਜਾਂ ਕਿਸਾਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਵੀ ਕਰਾਂਗੇ। ਪਰ ਸਾਨੂੰ ਸਾਰਿਆਂ ਨੂੰ ਇਹ ਪੰਜਾਬ, ਇਹਦਾ ਵਾਤਾਵਰਨ, ਇਹਦਾ ਚੌਗਿਰਦਾ ਬਚਾਉਣ ਲਈ ਆਪਦੇ ਆਪ ਨੂੰ ਇਸ ਤਰੀਕੇ ਨਾਲ ਤਿਆਰ ਕਰਨਾ ਚਾਹੀਦਾ ਵੀ ਯਾਰ ਇੱਕ ਰੋਟੀ ਚਾਹੇ ਘੱਟ ਖਾ ਲਈਏ, ਲੇਕਿਨ ਸਾਡੇ ਪੁੱਤ ਪੋਤੇ ਵਸਦੇ ਰਹਿਣੇ ਚਾਹੀਦੇ ਆ। ਜਿਹੜੀ ਜ਼ਮੀਨ ਅਸੀਂ ਆਪਦੇ ਦਾਦੇ ਤੋਂ ਲਈ ਸੀ, ਜਿਹਾ ਜਿਹਾ ਮਾਹੌਲ, ਜਿਹਾ ਜਿਹਾ ਵਾਤਾਵਰਨ, ਜਿਹੀ ਜਿਹੀ ਮਿੱਟੀ, ਜਿਹਾ ਜਿਹਾ ਪਾਣੀ, ਜਿਹੀ ਜਿਹੀ ਹਵਾ ਅਸੀਂ ਆਪਦੇ ਪਿਓ ਤੋਂ ਲਈ ਸੀ ਜਾਂ ਆਪਦੇ ਉਹਨੇ ਆਪਣੇ ਦਾਦੇ ਤੋਂ ਲਈ ਸੀਗੀ, ਕੀ ਅਸੀਂ ਆਪਣੇ ਬੱਚਿਆਂ ਲਈ ਉਹੀ ਜਿਹੀ ਛੱਡ ਕੇ ਜਾ ਰਹੇ ਹਾਂ ਕਿ ਉਹਨੂੰ ਫੂਕ